ਇਹ ਦੇਖੋ, 21 ਤਰੀਕ ਦੀ ਰਾਤ ਨੂੰ ਝਗੜਾ ਹੋਇਆ ਸੀਗਾ। ਇਹ ਪਹਿਲਾ ਝਗੜਾ ਹੋਇਆ ਸੀਗਾ ਤੇ ਉੱਥੇ ਪ੍ਰੇਮ ਨਗਰ ਪੈਂਦਾ ਹੈ ਕੋਟ ਖਾਲਸਾ, ਉੱਥੇ ਕੁਝ ਮੁੰਡੇ, ਦੋ ਪਾਰਟੀਆਂ ਆਪਸ ਵਿੱਚ ਝਗੜੀਆਂ ਸੀਗੀਆਂ ਕਿਸੇ ਗੱਲ ਤੋਂ। ਉੱਥੋਂ ਫਿਰ ਪਬਲਿਕ ਨੇ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਹਨਾਂ ਨੂੰ ਹਟ ਹਟਾ ਕਰਾਤਾ ਸੀ ਇਹਨਾਂ ਦਾ। ਫਿਰ ਉੱਥੋਂ ਇਹ ਚੱਲ ਪਏ। ਫਿਰ ਇਹ ਆਉਂਦੇ ਆਉਂਦੇ ਦੋਨੋਂ ਪਾਰਟੀਆਂ, ਜਿਹੜੀ ਡਿਸੀਜ਼ ਹੈ ਜਿਹੜਾ ਗੌਰਵ, ਉਹਦੇ ਨਾਲ ਇੱਕ ਉਹਦਾ ਫਰੈਂਡ ਸੀਗਾ, ਇਹ ਇੱਧਰ ਨੂੰ ਲੋਹਗੜ੍ਹ ਵਾਲੀ ਸਾਈਡ ਨੂੰ ਆ ਗਏ। ਤੇ ਉਹ ਦੂਸਰੀ ਪਾਰਟੀ ਦੇ ਕੁਝ ਮੁੰਡੇ ਜਿਹੜੇ ਉਹ ਸੀਗੇ ਇੱਧਰਲੇ ਏਰੀਏ ਦੇ, ਦਰਬਾਰ ਸਾਹਿਬ ਏਰੀਏ ਦੇ ਰਹਿਣ ਵਾਲੇ ਸੀਗੇ। ਉਹ ਵੀ ਜਦੋਂ ਮੋਟਰਸਾਈਕਲ ਤੇ ਆ ਰਹੇ ਸੀਗੇ ਤੇ ਇਹਨਾਂ ਦਾ ਫਿਰ ਆਪਸ ਵਿੱਚ ਟੱਕਰਾ ਹੋ ਗਿਆ ਹਿੰਦੁਸਤਾਨ ਬਸਤੀ ਦੇ ਬਾਹਰ। ਤੇ ਉੱਥੇ ਝਗੜਦਿਆਂ ਝਗੜਦਿਆਂ ਜਿਹੜਾ ਇੱਕ ਆਸ਼ੀਸ਼ ਸੀਗਾ, ਉਹਦੇ ਕੋਲ ਕਿਰਚ ਸੀਗੀ ਤੇ ਉਹਨੇ ਝਗੜਦਿਆਂ ਕਿਰਚ ਜਿਹੜੀ ਉਹ ਮਾਰਤੀ ਗੌਰਵ ਦੇ, ਤੇ ਉਹ ਕਿਰਚ ਦੇ ਵਾਰ ਦੇ ਨਾਲ ਉਹਦੀ ਡੈਥ ਹੋ ਗਈ ਉੱਥੇ।
ਕਾਰਨ ਤੂੰ ਤੂੰ ਮੈਂ ਮੈਂ ਤੋਂ ਲੜਾਈ ਹੋਈ ਸੀ ਇਹਨਾਂ ਦੀ?
ਹਾਂ, ਪਿੱਛੇ ਇਹਨਾਂ ਦਾ ਕਿਸੇ ਗੱਲ ਤੋਂ ਝਗੜਾ ਹੋਇਆ, ਹੋਰ ਵੀ ਸੀ ਇਹਨਾਂ ਨਾਲ ਜੋ ਝਗੜਾ ਹੋਇਆ, ਝਗੜਾ ਛੋਟਾ ਸੀਗਾ, ਉੱਥੇ ਤਾਂ ਹਾਰਟ ਅਟੈਕ ਵੀ ਹੋ ਗਿਆ ਸੀ, ਲੇਕਿਨ ਇਹ ਰੰਜਿਸ਼ ਦੇ ਤਹਿਤ ਜੋ ਦੁਬਾਰਾ ਇਕੱਠੇ ਹੋਏ ਤੇ ਇੱਕ ਦੂਜੇ ਦੇ ਗਲ ਪੈ ਗਏ ਫਿਰ ਦੁਬਾਰਾ।
ਸਰ, ਇਹ ਕੀ ਕਾਰਨ ਕੀ, ਉਹ ਲੜਾਈ ਕਿਸ ਗੱਲ ਦੀ ਸੀ? ਕੋਈ ਤੂੰ ਤੂੰ ਮੈਂ ਮੈਂ ਦੀ ਸੀ ਮੇਨ?
ਉੱਥੇ ਕੋਈ ਰਸਤਾ ਇਹ ਮੇ ਬੀ ਪੋਸੀਬਲ ਕਿਸੇ ਨੇ ਕੋਈ ਨਸ਼ਾ ਕੀਤਾ ਹੋਵੇ। ਹਾਲੇ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਵੀ ਝਗੜੇ ਦਾ ਮੇਨ ਕਾਰਨ ਕੀ ਸੀ, ਕਿਉਂਕਿ ਜਿਹੜਾ ਪਹਿਲੇ ਦਿਨ ਅਸੀਂ ਬੰਦਾ ਅਰੈਸਟ ਕੀਤਾ ਸੀਗਾ ਤੇ ਉਹਨੂੰ ਝਗੜੇ ਬਾਰੇ ਬਹੁਤਾ ਜ਼ਿਆਦਾ ਨਹੀਂ ਪਤਾ, ਉਹ ਕਿਸੇ ਦੇ ਬੁਲਾਏ ਤੇ ਗਿਆ ਸੀ ਉੱਥੇ, ਤੇ ਉਹ ਜੋ ਵਾਪਸ ਆ ਰਹੇ ਝਗੜਾ ਆ ਗਿਆ ਤਾਂ ਉਹ ਉੱਥੇ ਕਾਬੂ ਆ ਗਿਆ, ਉੱਥੋਂ ਫੜਿਆ ਗਿਆ। ਇਹ ਜਿਹੜੇ ਮੁੰਡੇ ਸੀ ਹੁਣ ਕੱਲ੍ਹ ਅਰੈਸਟ ਪਾਈ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਸਾਡੇ ਕੋਲ ਚੱਲ ਰਹੀ ਹੈ ਜੇ। ਇਹ ਜਿੱਦਾਂ ਸਾਡੇ ਕੋਲ ਜੋ ਵੀ ਸਾਹਮਣੇ ਆਊਗਾ ਉਹ ਪਤਾ ਲੱਗ।
ਕਰਦੇ ਕੀ ਨੇ ਇਹ ਮੁੰਡੇ ਦੋਨੋਂ?
ਇਹ ਜਿਹੜੇ ਤਿੰਨੋਂ ਮੁੰਡੇ ਆ, ਇੱਕ ਪਹਿਲੋਂ ਫੜਿਆ ਸੀ, ਦੋ ਅਸੀਂ ਕੱਲ੍ਹ ਫੜੇ ਆ। ਇਹ ਤਿੰਨੋਂ ਹੀ ਉਹ Heritage Street ਦੇ ਜਿਹੜੇ ਫੋਟੋਗ੍ਰਾਫਰ ਉਹ ਕੰਮ ਕਰਦੇ ਨੇ ਇਹ।
ਅੱਛਾ, ਫੋਟੋਗ੍ਰਾਫੀ ਦਾ।
ਫੋਟੋਗ੍ਰਾਫੀ ਦਾ ਕੰਮ।
Heritage Street ਦੇ ਉੱਤੇ?
ਜੀ।
ਤੇ ਇਹ ਉੱਥੇ ਫੋਟੋਗ੍ਰਾਫੀ ਦੇ ਕੰਮ 'ਚ ਉੱਥੇ ਕਿਵੇਂ ਪਹੁੰਚ ਗਏ?
ਜੀ, ਰਾਤ ਦਾ ਟਾਈਮ ਸੀ, ਇਹਨਾਂ ਨੂੰ ਕਿਸੇ ਨੇ ਉੱਥੇ ਬੁਲਾਇਆ ਸੀ, ਉੱਥੇ ਗਏ ਸੀ।
ਅੱਛਾ ਸਰ, ਕਿੰਨੀ ਕਾਮਯਾਬੀ ਸਮਝਦੇ ਹੋ? ਕਿਉਂਕਿ ਕਾਫੀ
ਇਹ ਬਹੁਤ ਵੱਡੀ ਕਾਮਯਾਬੀ ਹੈ ਜੀ। ਦੇਖੋ, ਇੱਕ ਮਰਡਰ ਹੋ ਜਾਣਾ ਤੇ ਕਿਸੇ ਦਾ ਬੱਚਾ ਚਲਾ ਜਾਣਾ, ਬਹੁਤ ਇਹ ਸੈਂਸੇਸ਼ਨਲ ਕ੍ਰਾਈਮ, ਫਿਰ ਸਾਡੇ ਵਾਸਤੇ ਚੈਲੰਜ ਸੀ। ਇਹ ਇੱਥੋਂ ਦੌੜ ਕੇ ਚਲੇ ਗਏ ਸੀ, ਪਹਿਲੋਂ ਬਟਾਲੇ ਗਏ, ਅਸੀਂ ਪਿੱਛਾ ਕੀਤਾ ਇਹਨਾਂ ਦਾ, ਬਟਾਲੇ ਤੋਂ ਪਠਾਨਕੋਟ ਚਲੇ ਗਏ, ਫਿਰ ਅੱਗੇ ਜੰਮੂ ਚਲੇ ਗਏ, ਫਿਰ ਕਰਦੇ ਕਰਦੇ, ਪਿੱਛਾ ਕਰਦੇ ਕਰਦੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਜੀ।
ਕਾਫੀ ਲੰਬਾ ਕੀ ਅੱਖ ਮਚੋਲੀ ਕਰਦੇ ਰਹੇ ਪੁਲਿਸ ਦੇ ਨਾਲ?
ਦੇਖੋ ਜੀ, ਇਹੀ ਕਹਿ ਸਕਦੇ ਹਾਂ ਕਿਉਂਕਿ ਪੁਲਿਸ ਨੇ ਵੀ ਪੂਰੀ ਬਹੁਤ ਜ਼ਿਆਦਾ ਮਿਹਨਤ ਕੀਤੀ ਇਹਦੇ ਵਿੱਚ, ਦੋਨੋਂ ਤਰ੍ਹਾਂ ਜੀ, ਹਿਊਮਨ ਇੰਟੈਲੀਜੈਂਸ ਵੀ ਸਾਡੀ, ਟੈਕਨੀਕਲ ਇੰਟੈਲੀਜੈਂਸ ਵੀ, ਉਹਦੇ ਬਿਹਾਫ ਤੇ ਅਸੀਂ ਇਹਨਾਂ ਨੂੰ ਜਿਹੜਾ ਘਟਨਾ ਤੋਂ ਤਕਰੀਬਨ ਚੌਥੇ ਪੰਜਵੇਂ ਦਿਨ ਅਸੀਂ ਇਹਨਾਂ ਨੂੰ ਕਾਬੂ ਫੜ ਲਿਆ।
ਤੇ ਸਰ, ਇਹ ਇਸ ਤੋਂ ਇਲਾਵਾ ਕੋਈ ਇਹਨਾਂ ਦੇ ਪੁਰਾਣੇ ਪਰਚੇ ਦਰਜ ਨੇ?
ਇਹਨਾਂ ਦੇ ਵਿੱਚੋਂ ਜਿਹੜਾ ਇੱਕ ਆਸ਼ੀਸ਼ ਹੈ, ਜਿਹੜਾ ਮੇਨ ਅਕਿਊਜ਼ਡ ਹੈ, ਜਿਹਨੇ ਕਿਰਚ ਮਾਰ ਕੇ ਮਰਡਰ ਕੀਤਾ ਹੈ, ਉਹਦੇ ਉੱਤੇ ਖਿਲਾਫ ਪਹਿਲੋਂ ਵੀ ਥਾਣਾ ਕੋਤਵਾਲੀ ਵਿਖੇ ਇੱਕ ਮੁਕੱਦਮਾ ਦਰਜ ਹੈ।
ਕਾਹਦਾ?
ਉਹ 295 ਦਾ ਹੈ।
ਅੱਛਾ ਜੀ, ਤੇ ਇਹ ਮਤਲਬ ਅਵਾਰਾਗਰਦੀ ਦੇ ਚੱਕਰ 'ਚ ਹੀ ਹੋਇਆ ਕੰਮ?
ਬਿਲਕੁਲ ਜੀ, ਬਿਲਕੁਲ। ਇਹ ਝਗੜਾ ਜਿਹੜਾ ਅੱਜ ਇਹ ਉਸ ਦੇ ਨਾਲ 21 ਤਰੀਕ ਦੀ ਰਾਤ ਵਾਲਾ ਅਵਾਰਾਗਰਦੀ ਕਹਿ ਸਕਦੇ ਇਹਨੂੰ।
ਤੇ ਸਰ, ਜਿੰਨਾ ਸੈਂਸੇਸ਼ਨ ਹੋਇਆ ਸੀ, ਕੀ ਸਮਝਦੇ ਹੋ ਕਿ ਇਹ ਸਾਰਾ ਕੇਸ ਸੋਲਵ ਹੋ ਗਿਆ?
ਬਿਲਕੁਲ ਜੀ, ਇਹ ਬਾਕੀਆਂ ਵਾਸਤੇ ਵੀ ਇਹ ਹੈਗਾ ਉਹਨਾਂ ਨੂੰ ਵਾਰਨਿੰਗ ਆ ਵੀ ਜਿਹੜੇ ਇੱਦਾਂ ਦੀ ਹੜਦੁੰਗ ਮਚਾਉਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਤੇ ਹੁਣ ਟੋਟਲ ਕਿੰਨੇ ਅਕਿਊਜ਼ਡ ਇਸ ਕੇਸ 'ਚ ਹੈਗੇ ਜਿਹੜੇ ਟੋਟਲ?
ਇਹਦੇ ਵਿੱਚ ਦੇਖੋ ਜੀ, ਤਿੰਨ ਅਕਿਊਜ਼ਡ ਜਿਹੜੇ ਮੇਨ ਅਕਿਊਜ਼ਡ ਸੀ, ਜਿਨ੍ਹਾਂ ਦਾ ਝਗੜਾ ਸੀ, ਉਹ ਤਿੰਨੋਂ ਹੀ ਅਰੈਸਟ ਕਰ ਲਏ ਨੇ ਤੇ ਇਹਨਾਂ ਦੀ ਲਿਖਾਏ ਉਹਨਾਂ ਕੋਲ ਹੋਰ ਵੀ ਅਨਨੋਨ ਹੈਗੇ ਨੇ। ਜੇ ਕੋਈ ਇਹਦੇ ਵਿੱਚ ਹੋਰ ਵੀ ਜਿਹੜਾ ਅਕਿਊਜ਼ਡ ਪਾਇਆ ਗਿਆ ਡਿਊਰਿੰਗ ਇਨਵੈਸਟੀਗੇਸ਼ਨ, ਤਾਂ ਉਹਨੂੰ ਵੀ ਅਰੈਸਟ ਕੀਤਾ ਜਾਊਗਾ।
ਕਿਰਚ ਕੁਰਚ ਵੀ ਬਰਾਮਦ ਕਰਤੀ?
ਬਿਲਕੁਲ ਜੀ, ਕਿੱਚ ਬਰਾਮਦ ਹੋ ਗਈ ਹੈ।
ਸਰ, ਕਤਲ ਕਰਨ ਤੋਂ ਬਾਅਦ ਭੱਜ ਗਏ ਸੀ ਸ਼ਹਿਰ ਛੱਡ ਕੇ?
ਬਿਲਕੁਲ ਜੀ, ਬਿਲਕੁਲ ਭੱਜ ਗਏ ਸੀ। ਇੱਕ ਤਾਂ ਕਾਬੂ ਆ ਗਿਆ ਸੀਗਾ, ਪਰ ਦੋ ਜਿਹੜੇ ਸ਼ਹਿਰ ਛੱਡ ਕੇ ਭੱਜ ਗਏ ਸੀ।
ਇੱਕ Heritage Street 'ਚ ਵੀ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਸੀ, ਉਹ 'ਚ ਵੀ ਇਹੀ ਮੁੰਡੇ ਸੀ ਸ਼ਾਮਲ ਸੀ?
ਨਹੀਂ, ਉਹ ਹੋਰ ਮੁੰਡੇ ਸੀਗੇ, ਉਹ ਆਲਰੇਡੀ ਅਰੈਸਟ ਹੋ ਚੁੱਕੇ ਸੀਗੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੇਲ੍ਹ 'ਚ ਭੇਜਿਆ ਜਾ ਚੁੱਕਾ।
ਤੇ ਇਹਦੇ ਵਿੱਚ ਹੋਰ ਕੁਝ ਕਹਿਣਾ ਚਾਹੁੰਦੇ ਹੋ ਕਿ ਕੋਈ ਹੋਰ ਕੋਈ ਦੋਸ਼ੀ ਫੜਨ ਵਾਲਾ ਰਹਿ ਗਿਆ ਹੋਵੇ?
ਦੇਖੋ ਜੀ, ਇਨਵੈਸਟੀਗੇਸ਼ਨ ਚੱਲ ਰਹੀ, ਜੇ ਇਹਨਾਂ ਦੇ ਨਾਲ ਹੋਰ ਕੋਈ ਸਾਥੀ ਹੋਊਗਾ ਉਹ ਜ਼ਰੂਰ ਫੜਿਆ ਜਾਊਗਾ।
ਪਲਾਨਿੰਗ ਕੋਈ ਨਹੀਂ ਸੀ ਇਹਨਾਂ ਦੀ?
ਪਲਾਨਿੰਗ ਬਿਲਕੁਲ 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 ਬਿਲਕੁਲ।
ਬਿਨਾਂ ਪਲੈਨਿੰਗ ਉੱਥੇ ਹੀ ਮਤਲਬ?
ਤੇ ਜਿੱਦਾਂ ਰਾਹ ਜਾਂਦੇ ਝਗੜਾ ਹੋ ਗਿਆ ਤਾਂ ਅਸੀਂ ਮੁੰਡੇ ਬੁਲਾ ਲਏ ਜੀ, ਹੋਰ ਬੁਲਾ ਲਏ, ਉਹ ਝਗੜਾ ਸੀ ਇਹਨਾਂ ਦਾ।